ਇੱਕ ਨਾ ਅੱਜ ਬੰਦਾ ਮੈਨੂੰ ਉਹ ਭੂਤਾਂ ਬਾਰੇ ਨਹੀਂ ਕਹਿੰਦਾ ਜਿਹੜਾ, ਕਹਿੰਦਾ ਭੂਤਾਂ ਆਏ ਨਹੀਂ ਹੁੰਦੀਆਂ ਆਏ ਹਨਾ।
ਹੂੰ। ਹੂੰ।
ਉਹਨੂੰ ਮੈਂ ਇੱਕ ਪੁਰਾਣੀ ਕਹਾਣੀ ਸੁਣਾਈ, ਮੈਂ ਕਿਹਾ ਵੀ ਛੱਤੀਸਗੜ੍ਹ ਦੀ ਕਹਾਣੀ ਆ ਬਹੁਤ ਪੁਰਾਣੀ ਬਾਬਾ।
ਅੱਛਾ ਜੀ।
ਉਹਦੇ ਨਾ ਪਣ ਚੱਕੀ ਕਹਿੰਦੇ ਹੁੰਦੇ ਸੀਗੇ ਇਹਨੂੰ, ਜਿਹੜਾ ਘਰਾਟ ਹੁੰਦਾ ਸੀ ਉਧਰ ਪਣ ਚੱਕੀ ਕਹਿੰਦੇ ਸੀ ਇਹਨੂੰ, ਵੀ ਪਾਣੀ ਨਾਲ ਚੱਲਣ ਵਾਲੀ।
ਹਾਂ। ਪਾਣੀ ਚੱਕੀ ਪਾਣੀ ਨਾਲ ਚੱਲਦੀ ਹੁੰਦੀ ਸੀ। ਹਾਂਜੀ।
ਉਹ ਨਦੀ ਤੇ ਘਰਾਟ ਲੱਗੇ ਹੋਏ ਸੀ ਤਿੰਨ, ਥੋੜ੍ਹੀ ਥੋੜ੍ਹੀ ਦੂਰੀ ਤੇ ਛੋਟੀਆਂ ਨਦੀਆਂ ਸੀ, ਇੱਕ ਵੱਡੀ ਨਦੀ ਸੀ।
ਹੂੰ। ਅੱਛਾ ਅੱਛਾ। ਠੀਕ ਹੈ ਬਾਬਾ ਜੀ।
ਤੇ ਕੋਈ ਬਜ਼ੁਰਗ ਬੰਦੇ ਦੀ ਪਣ ਚੱਕੀ ਲੱਗੀ ਵੀ ਸੀ ਉੱਥੇ, ਆਟਾ ਪੀਸਦਾ ਸੀ ਉਹ।
ਠੀਕ ਹੈ ਜੀ। ਹੂੰ।
ਉਹ ਨਾ ਮੰਨ ਲਾ ਜਿਵੇਂ ਇਹ ਬੰਦਾ ਬਹਿਸ ਕਰਦਾ ਸੀਗਾ ਭੂਤਾਂ ਨਹੀਂ ਹੁੰਦੀਆਂ, ਮੈਂ ਕਿਹਾ ਜਿਹੜੀ ਚੀਜ਼ ਦਾ ਨਾਮ ਬਾਈ ਉਹ ਸਾਰਾ ਕੁਝ ਹੈਗਾ ਧਰਤੀ ਤੇ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਉਹ ਗੱਲ ਵੱਖਰੀ ਆ, ਤੈਨੂੰ ਕਿਤੇ ਨਹੀਂ ਮਿਲੀ, ਨਾ ਹੀ ਮਿਲਾਵੇ ਰੱਬ ਹਨਾ।
ਹਾਂ, ਬਿਲਕੁਲ ਸਹੀ। ਨਹੀਂ ਮਿਲੀ। ਹੂੰ।
ਤੇ ਭਾਈ ਉਹ ਨਾ ਜਿਹੜਾ ਉਹਦਾ ਪੋਤਾ ਸੀ, ਉਹ ਜਵਾਨ ਹੁੰਦਾ ਗਿਆ, ਉਹ ਕਿਤੇ ਨਾ ਕਿਤੇ ਆਪਦੇ ਦਾਦੇ ਨਾਲ ਚੱਕੀ ਤੇ ਜਾਂਦਾ ਵੀ ਸੀ।
ਅੱਛਾ। ਹੂੰ। ਅੱਛਾ।
ਤੇ ਉਹ ਜਿੱਦ ਕਰਨ ਲੱਗਿਆ, ਜੰਗਲ ਦੇ ਵਿੱਚ ਚੱਕੀ ਹੈ, ਰਸਤਾ ਜੰਗਲ ਦਾ ਲੰਘ ਕੇ ਜਾਣਾ ਪੈਂਦਾ।
ਹੂੰ। ਹੂੰ, ਉਹ ਜੰਗਲਾਂ ਦੇ ਵਿੱਚੋਂ ਪਾਣੀ ਆਉਂਦਾ ਨਾ।
ਹਾਂ, ਤੇ ਉਹ ਕਿਉਂਕਿ ਉਧਰ ਹੈ ਹੀ ਜੰਗਲ ਆ ਵਾਲੇ, ਤੇ ਉਹ ਬਹਿਸ ਕਰਨ ਲੱਗਿਆ ਵੀ ਮੈਨੂੰ ਵੀ ਆਇਆ, ਮੈਨੂੰ ਵੀ ਲੈ ਕੇ ਚੱਲ ਹਨਾ।
ਹਾਂ। ਅੱਛਾ ਜੀ। ਹੂੰ।
ਉਹ ਲੈ ਜਾਂਦਾ ਸੀ।
ਹੂੰ।
ਇੱਕ ਵਾਰੀ ਉਹ ਕਹਿੰਦਾ ਵੀ ਦਾਦਾ ਜੀ ਵੀ ਹੁਣ ਤੁਸੀਂ ਘਰੇ ਰਹੋ ਤੇ ਮੈਂ ਜਾਂਦਾ।
ਹੂੰ।
ਉਹ ਕਹਿੰਦਾ ਵੀ ਨਹੀਂ ਪੁੱਤਰਾ, ਤੂੰ ਇੰਨੇ ਜੋਗਾ ਨਹੀਂ ਹੋਇਆ ਹਾਲੇ, ਵੀ ਉਹ ਤਾਂ ਕੰਮ ਔਖਾ ਹੈ।
ਹੂੰ। ਹੂੰ।
ਉਹ ਕਹਿੰਦਾ ਨਹੀਂ ਯਾਰ, ਹਜੇ ਮੈਂ ਕਹਿੰਦਾ ਮੈਂ ਕਿਹੜਾ ਨਿਆਣਾ, ਮੈਂ ਬਹੁਤ ਵੱਡਾ ਹੋ ਗਿਆ।
ਹੂੰ। ਹਾਂਜੀ।
ਉਹ ਕਹਿੰਦਾ ਏਡਾ ਵੱਡਾ ਵੀ ਨਹੀਂ ਹੋਇਆ ਯਾਰ ਵੀ ਤੂੰ ਆਪਦਾ ਕੰਮ ਆਪੇ ਕਰ ਲੈ, ਠੀਕ ਹੈ, ਸਾਡੇ ਨਾਲੋਂ ਛੋਟਾ ਹੀ ਆ ਪੁੱਤ, ਵੀ ਤੂੰ ਜਿੱਦ ਨਾ ਕਰ।
ਹੂੰ। ਹਾਂ, ਇਹ ਵੀ ਗੱਲ ਸਹੀ ਹੈ। ਹੂੰ। ਹੂੰ। ਹੂੰ।
ਪਰ ਬੱਚੇ ਜਿਹੜੇ ਮੰਨਦੇ ਨਹੀਂ ਹੁੰਦੇ ਅੱਜ ਤਾਂ, ਹੁਣ ਤਾਂ ਉਦੋਂ ਵਾਲੇ ਤਾਂ ਬਾਹਲੇ ਜਿੱਦੀ ਹੁੰਦੇ ਸੀ, ਅੱਜ ਵਾਲੇ ਤਾਂ ਊਂ ਜਿੱਦੀ ਆ ਨਾ, ਉਦੋਂ ਵਾਲੇ ਤਾਂ ਪਾਰਖੂ ਹੁੰਦੇ ਸੀ ਬਾਈ।
ਹੂੰ। ਹਾਂ। ਹਾਂ।
ਬਈ ਉਹ ਜਿੱਦ ਕਰ ਗਿਆ, ਉਹ ਕਹਿੰਦਾ ਯਾਰ ਹੁਣ ਮੈਂ ਐਡਾ ਹੋ ਗਿਆ, ਤੂੰ ਮੇਰੀ ਡਿਊਟੀ ਲਾ, ਮੈਂ ਜਾਣਾ ਹੀ ਜਾਣਾ, ਚੱਕੀ ਤੇ ਚਲਿਆ ਗਿਆ।
ਹਾਂ। ਹਾਂ।
ਅੱਜ ਆਟਾ ਕੱਢਿਆ ਤੇ ਦੜੰਗ ਦੜਾਉਂਦਾ ਜੰਗਲ ਵਿੱਚ ਦੀ ਘਰੇ ਆ ਗਿਆ।
ਹੂੰ।
ਉਹਨੇ ਕਹਿ ਰਿਹਾ ਮੈਂ ਡਰ ਕੀ ਹੁੰਦਾ ਯਾਰ, ਕੋਈ ਚੀਜ਼ ਹੀ ਨਹੀਂ ਹੁੰਦੀ ਯਾਰ।
ਹੂੰ। ਹੂੰ।
ਠੀਕ ਹੈ, ਆਟਾ ਜਮ੍ਹਾਂ ਹੋ ਗਿਆ, ਕਿਤੇ ਲਾਈਟ ਖਰਾਬ ਹੋ ਗਈ, ਆ ਦੂਜਾ ਆਪਣਾ ਨਹਿਰ ਬੰਦ ਹੋ ਗਈ ਤੇ ਘਰਾਟ ਬੰਦ ਹੋ ਗਿਆ ਤੇ ਪ੍ਰੋਬਲਮ ਆ ਗਈ, ਉਹ ਚੱਲੀ ਨਹੀਂ।
ਹੂੰ। ਅੱਛਾ ਜੀ। ਹੂੰ। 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 ਹੂੰ।
ਚਲੋ ਉਹਨੇ ਕਿਹਾ ਕਣਕ ਜਮ੍ਹਾਂ ਹੋ ਗਈ।
ਕਣਕ ਜਮ੍ਹਾਂ ਹੋ ਗਈ ਜਾਣੀ।
ਉਹਨੇ ਆਖਿਆ ਯਾਰ ਵੀ ਕੱਲ੍ਹ ਨੂੰ ਰਾਤ ਲਾਵਾਂਗੇ।
ਹੂੰ।
ਉਹਨੇ ਬਈ ਰਾਤ ਲਾਈ।
ਅੱਛਾ।
ਰਾਤ ਨੂੰ ਬਾਰਾਂ ਵਜੇ ਉਹਨੂੰ ਅਜੀਬੋ ਗਰੀਬ ਆਵਾਜ਼ਾਂ ਆਉਣ ਲੱਗੀਆਂ।
ਹੂੰ। ਅੱਛਾ।
ਠੀਕ ਹੈ, ਆਵਾਜ਼ਾਂ ਆਉਣ ਲੱਗੀਆਂ ਤਾਂ ਉਹ ਡਰ ਗਿਆ, ਉਹ ਉੱਠਿਆ ਭੱਜ ਕੇ।
ਹਾਂ। ਅੱਛਾ। ਹੂੰ।
ਉਹਨੇ ਉਹ ਫੱਟਾ ਜਿਹਾ ਸਿੱਟਿਆ ਮੂਹਰੇ, ਬੰਦ ਕਰਕੇ ਪਾਣੀ ਦੂਜੇ ਪਾਸੇ ਨੂੰ ਕਰਤਾ ਵੀ ਚੱਕੀ ਬੰਦ ਹੋ ਜੇ।
ਹਾਂ।
ਉਹਨੂੰ ਮਤਲਬ ਪੱਥਰਾਂ ਦੇ ਵਿੱਚੋਂ ਪਾਣੀ ਵੱਜਦਾ ਤੇ ਨਾਲ ਇੱਕ ਹੋਰ ਆਵਾਜ਼ਾਂ ਆਉਂਦੀਆਂ ਜਿਵੇਂ ਕੋਈ ਕੁੜੀਆਂ ਗੱਲਾਂ ਕਰਦੀਆਂ।
ਹੂੰ। ਅੱਛਾ।
ਉਹਨੂੰ ਆ ਰਹੀਆਂ ਵੱਡੀ ਨਦੀ ਵੱਲੋਂ।
ਅੱਛਾ।
ਉਹਨੇ ਆਖਿਆ ਮਨਾ ਛੱਡ ਯਾਰ, ਵੀ ਤੂੰ ਕੀ ਲੈਣਾ ਹਨਾ, ਵੀ ਤੂੰ ਇੱਥੇ ਬੈਠਾ ਰਹਿ।
ਹੂੰ। ਹੂੰ। ਹੂੰ।
ਪਰ ਨਹੀਂ ਹਟਿਆ ਬਈ।
ਹੂੰ।
ਉਹ ਉਹਨਾਂ ਦੇ ਵੱਲ ਨੂੰ ਚੱਲ ਪਿਆ ਜਿੱਧਰੋਂ ਆਵਾਜ਼ਾਂ ਆਉਂਦੀਆਂ।
ਅੱਛਾ।
ਉਹ ਉੱਥੇ ਚਲਿਆ ਜਾਂਦਾ ਹੈ, ਮਤਲਬ ਉੱਧਰੋਂ ਵੱਡੀ ਨਦੀ ਦਿਸਣ ਲੱਗ ਜਾਂਦੀ ਹੈ ਉਹਨੂੰ।
ਹੂੰ।
ਜੰਗਲ ਪਾਰ ਕਰਕੇ ਨਾ ਨਦੀ ਦੇ ਵੱਲ ਚੱਲ ਜਾਂਦਾ, ਵਿੱਚ ਵੜ ਜਾਂਦਾ।
ਹੂੰ।
ਉੱਧਰੋਂ ਆਵਾਜ਼ਾਂ ਆਉਂਦੀਆਂ ਉੱਥੇ।
ਅੱਛਾ।
ਜਦੋਂ ਜਮਾਂ ਐ ਨਦੀ ਦੇ ਕਿਨਾਰੇ ਤੇ ਜਾਂਦਾ ਤੇ ਉਹਨੂੰ ਐਂ ਮਹਿਸੂਸ ਹੁੰਦਾ ਕਿ ਵੀ ਆਵਾਜ਼ਾਂ ਜਮਾਂ ਮੇਰੇ ਕੋਲੋਂ ਆ ਰਹੀਆਂ, ਵੀ ਕੁੜੀਆਂ ਰੋ ਰਹੀਆਂ ਇੱਕ ਦੂਜੇ ਨੂੰ ਜੱਫੀਆਂ ਪਾ ਕੇ।
ਹੂੰ। ਅੱਛਾ।
ਪੂਰਾ ਡਰ ਗਿਆ,
ਅੱਛਾ।
ਹਿੱਲ ਗਿਆ।
ਰਾਤ ਦਾ ਸਮਾਂ।
ਹਾਂ, ਉਹਨੇ ਕਿਹਾ ਵੀ ਮੈਂ ਗਲਤ ਕਰ ਲਿਆ, ਮੈਨੂੰ ਚੱਕੀ ਛੱਡ ਕੇ ਆਉਣਾ ਨਹੀਂ ਚਾਹੀਦਾ ਇਹ।
ਠੀਕ ਆ। ਹੂੰ।
ਉਹਨੇ ਭਾਈ ਉਦੋਂ ਨੂੰ ਉਹਦੇ ਨੇੜੇ ਨੇੜੇ ਆਵਾਜ਼ਾਂ ਆਉਣ ਲੱਗ ਗਈਆਂ।
ਹੂੰ।
ਉਹਨੇ ਮੂੰਹ ਤੇ ਹੱਥ ਧਰ ਲਿਆ, ਆਪਦੇ ਆਪ ਨੂੰ ਲੁਕੋ ਲਿਆ, ਡਰ ਗਿਆ, ਖੜ ਗਿਆ, ਜਾਮ ਹੋ ਗਿਆ, ਹੈਂਗ ਹੋ ਗਿਆ।
ਹੂੰ। ਹੂੰ। ਹੂੰ।
ਕਹਿੰਦਾ ਵੀ ਦਾਦਾ ਸਹੀ ਸੀ ਯਾਰ, ਮੈਂ ਤਾਂ ਮੰਨੀ ਨੀ ਦਾਦੇ ਦੀ, ਵੀ ਇਹ ਤਾਂ ਹੁੰਦੀਆਂ ਚੀਜ਼ਾਂ ਯਾਰ, ਹੁਣ ਫਸ ਗਏ ਯਾਰ, ਹੁਣ ਫਿਰ ਕਰੇ ਕੀ?
ਹੂੰ। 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 ਹੂੰ।
ਉਹਨੇ ਬੱਬਾ ਉੱਥੋਂ ਨਾ ਬੈਠੇ ਨੇ, ਖੜੇ ਨੇ ਨਾ, ਮਤਲਬ ਸੁਣਦਾ, ਇੱਕ ਇੱਧਰਲੇ ਪਾਸੇ ਬੋਲੀ ਜਾਂਦੀ, ਇੱਕ ਇੱਧਰਲੇ ਪਾਸੇ, ਉਹਨੂੰ ਪਤਾ ਵੀ ਮੇਰੇ ਇਰਦ ਗਿਰਦ ਹੀ ਬੋਲੀ ਜਾਂਦੇ।
ਹੂੰ।
ਉਦੋਂ ਨੂੰ ਥੋੜ੍ਹੇ ਟਾਈਮ ਬਾਅਦ ਆਵਾਜ਼ ਆਉਂਦੀ ਹੈ, ਇੱਕ ਕਹਿੰਦੀ ਮੇਰੀ ਸੱਸ ਬਹੁਤ ਤੰਗ ਕਰਦੀ ਹੈ।
ਹੂੰ।
ਮੈਂ ਕਿਹਾ ਕਿਉਂ ਆ? ਕਿ ਹਾਂ ਕਿ ਮੈਨੂੰ ਲੱਕੜਾਂ ਨੂੰ ਭੇਜਦੀ ਹੈ, ਇੰਨਾ ਕੰਮ ਕਰਾਉਂਦੀ ਹੈ, ਨਾਲੇ ਤੂੰ ਲੱਕੜਾਂ ਲੈ ਕੇ ਆ ਨੇ ਕੁੱਟ ਪਊ ਤੇਰੇ। ਉਧਰ ਤੈਨੂੰ ਪਤਾ ਗਰੀਬੀ ਬਹੁਤ ਸੀ ਤੇ ਲੱਕੜਾਂ ਲੁੱਕੜਾਂ ਜੰਗਲਾਂ 'ਚੋਂ ਵੱਢ ਪੁੱਟ ਕੇ ਟਾਈਮ ਪਾਸ ਕਰਦੇ ਸੀ ਉਦੋਂ ਲੋਕ, ਹਨਾ।
ਹੂੰ। ਹੂੰ।
ਤੇ ਦੂਜੀ ਕਹਿੰਦੀ ਮੇਰੀ ਸੱਸ ਵੀ ਐਂ ਕਰਦੀ ਹੈ। ਉਹ ਹੋਰ ਡਰ ਗਿਆ ਵੀ ਭੂਤਾਂ ਦੀਆਂ ਸੱਸਾਂ ਵੀ ਹੁੰਦੀਆਂ ਯਾਰ, ਕਹਿੰਦਾ ਇਹ ਕਿੱਧਰ ਨੂੰ ਗੱਲ ਗਈ ਆ, ਇਹਨਾਂ ਦੀਆਂ ਸੱਸਾਂ ਵੀ ਹੈਗੀਆਂ।
ਹੂੰ। ਅੱਛਾ।
ਤੇ ਕਹਿੰਦਾ ਉਹ ਇੱਕ ਦੂਜੇ ਨੂੰ ਆਪਦੇ ਨਾਲ ਬੰਨਣ ਲੱਗ ਗਏ, ਅਖੇ ਇਹਨੂੰ ਵੀ ਬੰਨੋ ਮੁੰਡੇ ਨੂੰ।
ਅੱਛਾ। ਹੂੰ।
ਇੱਕ ਕਹਿੰਦੀ ਛੱਡੋ, ਅਖੇ ਇਹਦਾ ਕੀ ਕਸੂਰ ਆ, ਇਹਨੂੰ ਕਾਹਤੋਂ ਬੰਨਣਾ ਵਿਚਾਰੇ ਨੂੰ, ਇਹ ਆਪਾਂ ਨੂੰ ਕੀ ਕਹਿੰਦਾ।
ਹੂੰ। ਹੂੰ। ਹਾਂ।
ਦੂਜੀ ਕਹਿੰਦੀ ਨਹੀਂ ਅਖੇ ਨਜ਼ਾਰਾ ਆਊਗਾ ਕਿ ਬੰਨੋ ਨਾਲ ਹੀ ਉਹਨੂੰ ਮਜ਼ਾ ਲਵਾਂਗੇ, ਬੰਨੋ ਨਾਲ ਹੀ ਕੋਈ ਨਹੀਂ ਹੁੰਦਾ।
ਅੱਛਾ। ਹੂੰ।
ਮਤਲਬ ਉਹ ਕਹਿੰਦਾ ਵੀ ਮਰਨਾ ਤੈਅ ਹੋ ਗਿਆ, ਆਪਦੇ ਆਪ ਨੂੰ ਉਹਨੂੰ ਕਬੂਲ ਕਰ ਲਿਆ ਵੀ ਨਹੀਂ ਹੁਣ ਨਹੀਂ ਨਿਕਲ ਸਕਦਾ, ਵੀ ਬੰਨ ਕੇ ਲਿਜਾਣਗੀਆਂ ਕਿੱਥੇ, ਸਮਝੋ ਪਰੇ ਹੋ ਗਈ ਗੱਲ।
ਅੱਛਾ। ਹੂੰ। ਅੱਛਾ। ਹੂੰ।
ਖੜਾ ਨਦੀ ਦੇ ਕਿਨਾਰੇ ਤੇ ਦੇਖ ਰਹੀਆਂ ਉਹਨੂੰ, ਆਵਾਜ਼ਾਂ ਸੁਣ ਰਹੀਆਂ ਉਹਨੂੰ,
ਦਿਖਦੀਆਂ ਹੈ ਨਹੀਂ। ਅੱਛਾ।
ਉਹਨੂੰ ਸਾਰਾ ਕੁਝ ਚਾਨਣ ਹੋ ਰਿਹਾ ਹੈ।
ਠੀਕ ਆ।
ਮਤਲਬ ਉਹ ਜਦੋਂ ਉਹ ਦੂਜੀ ਨੇ ਕਿਹਾ ਵੀ ਨਹੀਂ ਇਹਨੂੰ ਬੰਨਣਾ, ਉਹ ਕਹਿੰਦੀ ਨਹੀਂ ਬੰਨਣਾ ਹੈ।
ਹੂੰ।
ਉਹ ਦੂਜੀ ਵੀ ਹੋ ਗਈ ਤਿਆਰ, ਕਹਿੰਦੀ ਨਹੀਂ ਇਹਨੂੰ ਵੀ ਬੰਨੋ।
ਹੂੰ। ਅੱਛਾ।
ਤੀਜੀ ਨੇ ਫੇਰ ਕਿਹਾ, ਕਹਿੰਦੀ ਨਾ ਇਹਦਾ ਕੀ ਕਸੂਰ ਹੈ, ਇਹ ਕੀ ਕਹਿੰਦਾ ਆਪਾਂ ਨੂੰ।
ਹੂੰ। ਹੂੰ।
ਤੇ ਉਹਨੇ ਨੂੰ ਉਹ ਪਰਮਾਤਮਾ ਦਾ ਨਾਂ ਲੈਣ ਲੱਗ
ਅੱਛਾ, ਡਰਦਾ ਮਾਰਾ।
ਗਿਆ, ਡਰਦਾ ਮਾਰਾ।
ਹੂੰ।
ਜਦੋਂ ਉਹਨੇ ਪਰਮਾਤਮਾ ਦਾ ਨਾਂ ਲਿਆ, ਮਤਲਬ ਉਹ ਕਹਿੰਦਾ ਵੀ ਆਵਾਜ਼ ਆਈ ਗੜਾਉਂ, ਉਹ ਤਿੰਨੇ ਇੱਕ ਦੂਜੇ ਨੂੰ ਬੰਨ੍ਹ ਕੇ ਪਾਣੀ 'ਚ ਡਿੱਗ ਪਏ ਨਦੀ 'ਚ।
ਹੂੰ। ਹੂੰ। ਅੱਛਾ।
ਉਹ ਤੋਂ ਬਾਅਦ ਛੈਂ ਹੋ ਗਿਆ, ਸਾਰਾ ਕੁਝ ਬੋਲਣੋਂ ਹਟ ਗਿਆ।
ਹੂੰ।
ਉਹ ਭੱਜ ਲਿਆ
ਠੀਕ ਆ।
ਵਾਹੋ ਦਾ ਆਪਦੀ ਚੱਕੀ ਤੇ ਆ ਗਿਆ।
ਹੂੰ।
ਚੱਕੀ ਤੇ ਆ ਕੇ ਉਹਨੇ ਲੱਤਾਂ ਕੰਬਣ, ਬੁਰਾ ਹਾਲ, ਡਰ ਲੱਗੇ ਉੱਥੇ, ਉਹ ਤੋਂ ਖੜਿਆ ਨਾ ਜਾਵੇ।
ਹੂੰ। ਹੂੰ।
ਜਿਹੜੀ ਦੂਜੀ ਚੱਕੀ ਸੀ ਉਹ ਪੰਡ ਪੰਡ ਚੱਕੀ ਜਿਹੜੀ ਨੇੜੇ ਸੀ, ਉਹ ਉਹ ਉਧਰ ਨੂੰ ਭੱਜ ਲਿਆ।
ਹੂੰ। ਅੱਛਾ।
ਉਹਨੇ ਉੱਥੇ ਜਾ ਕੇ ਆਵਾਜ਼ਾਂ ਮਾਰੀਆਂ, ਇੱਕ ਬਜ਼ੁਰਗ ਉੱਠਿਆ ਪੈਂਹਠ ਸੱਤਰ ਸਾਲ ਦਾ, ਚਿੱਟੀਆਂ ਮੁੱਛਾਂ ਦਾੜ੍ਹੀ ਉਹਦੇ, ਤੇ ਉਹ ਕਹਿੰਦਾ ਆਓ ਬਈ, ਕਹਿੰਦਾ ਜੀ ਮੈਂ ਆਹ ਕੁਛ ਦੇਖਿਆ, ਮੈਂ ਫਸ ਗਿਆ ਸੀ।
ਹੂੰ। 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 ਹੂੰ।
ਉਹ ਕਹਿੰਦਾ ਪਹਿਲੇ ਬਹਿ ਜਾ, ਸਾਹ ਲੈ, ਡਰ ਨਾ, ਹੁਣ ਨਹੀਂ ਕੁਛ ਹੁੰਦਾ, ਬਹਿ ਜਾ, ਲੰਘ ਗਿਆ ਸਮਾਂ ਕਿਸਮਤ ਵਾਲਿਆਂ ਤੋਂ।
ਹੂੰ। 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 ਹੂੰ।
ਉਹ ਕਹਿੰਦਾ ਯਾਰ ਵੀ ਸਮਝ ਨਹੀਂ ਆਈ।
ਕਹਾਣੀ ਸਾਰੀ ਦੱਸੀ ਬਜ਼ੁਰਗ ਨੂੰ।
ਹਾਂ, ਉਹ ਕਹਿੰਦਾ ਵੀ ਬਹਿ ਜਾ, ਤੈਨੂੰ ਦੱਸਦਾ ਮੈਂ।
ਹੂੰ।
ਉਹ ਕਹਿੰਦੇ ਤਿੰਨੇ ਸਹੇਲੀਆਂ ਸੀ ਜਿਹੜੀਆਂ ਤੈਨੂੰ ਮਿਲੀਆਂ।
ਅੱਛਾ।
ਸਾਰਾ ਪਿੰਡ ਇੱਥੇ ਜੰਗਲ ਚੋਂ ਲੱਕੜਾਂ ਲੈਣ ਆਉਂਦਾ ਹੁੰਦਾ ਸੀ ਰੋਟੀ ਬਣਾਉਣ।
ਹੂੰ। ਹੂੰ।
ਇਹਨਾਂ ਦੇ ਘਰ ਦੇ ਇਹਨਾਂ ਦੀਆਂ ਘਰ ਦੇ ਡਿਊਟੀਆਂ ਤੇ ਸੀ, ਨੌਕਰੀਆਂ ਤੇ ਸੀ, ਉਹ ਪਿੰਡ ਰਹਿੰਦੇ ਨਹੀਂ ਸੀ।
ਹੂੰ। ਹੂੰ।
ਇਹ ਇਕੱਲੀਆਂ ਰਹਿੰਦੀਆਂ ਸੀ। ਇਹਨਾਂ ਦੀਆਂ ਸੱਸਾਂ ਸਹੁਰੇ ਇਹਨਾਂ ਨੂੰ ਪਰੇਸ਼ਾਨ ਕਰਦੇ ਸੀ।
ਅੱਛਾ।
ਇਹਨਾਂ ਨੇ ਤਿੰਨਾਂ ਨੇ ਆਤਮ ਹੱਤਿਆ ਕਰ ਲਈ ਸੀ ਨਦੀ ਛਾਲ ਮਾਰ ਕੇ।
ਠੀਕ ਆ।
ਉਦੋਂ ਦੀਆਂ ਇਹ ਇੱਥੇ ਫਿਰਦੀਆਂ ਵੀ ਜੇ ਕੋਈ ਰਾਤ ਨੂੰ ਐ ਆ ਜਾਂਦਾ ਨਾਲ ਹੀ ਉਹਨੂੰ ਮਾਰ ਦਿੰਦੀਆਂ।
ਹੂੰ। ਅੱਛਾ।
ਵੀ ਤਾਂ ਤੂੰ ਕਰਮਾਂ ਵਾਲਾ, ਤੈਨੂੰ ਕੋਈ ਗਿਆ ਹੀ ਨਹੀਂ।
ਹੂੰ।
ਉਹ ਕਹਿੰਦਾ ਬਾਪੂ ਕਹਿੰਦੀਆਂ ਤਾਂ ਸਹੀ, ਮੈਂ ਪਰ ਮੈਂ ਪਰਮਾਤਮਾ ਦਾ ਨਾਮ ਲੈਣ ਲੱਗ ਗਿਆ।
ਹਾਂ।
ਉਹ ਕਹਿੰਦਾ ਇਹੋ ਜਿਹੇ ਮੌਕੇ ਪਰਮਾਤਮਾ ਯਾਦ ਆਉਂਦਾ ਨਹੀਂ, ਤੇਰੇ ਆ ਗਿਆ।
ਆਉਂਦਾ ਨਹੀਂ, ਹਾਂ।
ਤੜਕੇ ਆ ਕੇ ਦਾਦੇ ਨੂੰ ਫੜਾ ਦਿੱਤੀਆਂ ਚਾਬੀਆਂ, ਲੱਤਾਂ ਫਿੜਕ ਫਿੜਕ ਵੱਜੀ ਜਾਣ ਹਜੇ ਵੀ।
ਹੂੰ।
ਕਹਿੰਦਾ ਫੜ ਚਾਬੀਆਂ, ਮੈਂ ਨਹੀਂ ਜਾਂਦਾ। ਉਹ ਕਹਿੰਦਾ ਨਹੀਂ ਜਾਂਦਾ ਰਹਿ ਤੂੰ ਤਾਂ ਕਹਿੰਦਾ ਮੈਂ ਤਾਂ ਪੂਰੀ ਰਾਤ ਲਾਉਂਗਾ, ਲਾ ਲਾ।
ਹੂੰ। ਹੂੰ।
ਉਹ ਕਹਿੰਦਾ ਨਾ।
ਹੂੰ।
ਉਹ ਚਲੋ ਕਰਦੇ ਕਰਾਉਂਦੇ ਉਹਨੂੰ ਸਮਾਂ ਮਿਲਿਆ ਇੱਕ ਵਾਰੀ ਆਪਦੇ ਮਾਮੇ ਪਿੰਡ ਜਾਣ ਦਾ।
ਹੂੰ। ਅੱਛਾ।
ਉਹ ਆਪਦੇ ਦੋਸਤ ਨੂੰ ਲੈ ਗਿਆ।
ਹੂੰ।
ਮਾਮੀ ਬੜੀ ਖੁਸ਼ ਹੋਈ ਉਹਦੀ ਵੀ ਸਾਡਾ ਭਾਣਜਾ ਆਇਆ।
ਹੂੰ। ਹੂੰ।
ਉਹਨੇ ਬੜਾ ਕੁਝ ਬਣਾਇਆ ਵੀ ਸਾਡਾ ਦੋਹਤਾ ਹੈ।
ਹੂੰ। ਹੂੰ।
ਚਲੋ ਰੋਟੀ ਪਾਣੀ ਖਾਧਾ ਉਹਨਾਂ ਨੇ, ਉੱਥੇ ਰਹੇ ਇੱਕ ਦਿਨ ਦੋ ਦਿਨ।
ਹੂੰ।
ਤੀਜੇ ਦਿਨ ਮਾਮਾ ਪੈਰ ਸਲਿੱਪ ਕਰਕੇ ਡਿੱਗ ਪਿਆ।
ਹੂੰ।
ਮਾਮੇ ਦੇ ਪੈਰ ਤੇ ਸੱਟ ਲੱਗ ਗਈ ਜ਼ਿਆਦੇ।
ਹੂੰ।
ਚਲੋ ਡਾਕਟਰ ਦੇ ਲੈ ਗਏ, ਪਰ ਮਾਮਾ ਆਰਾਮ ਕਰਨ ਨੂੰ ਕਹਿੰਦਾ ਡਾਕਟਰ ਨੇ ਵੀ ਪੰਜ ਦਿਨ ਤਾਂ ਤੁਸੀਂ ਉੱਠਣਾ ਹੀ ਨਹੀਂ।
ਹੂੰ। ਹੂੰ।
ਵੈਦ ਹੁੰਦੇ ਸੀ, ਉਹਨਾਂ ਨੇ ਉਹ ਬੰਨਤਾ ਤੇ ਉਹਨਾਂ ਨੇ ਉਹਨਾਂ ਦੇ ਚਿਹਰਿਆਂ ਤੇ ਵੇਖੀ ਵੀ ਰੌਣਕ ਬਿਲਕੁਲ ਹੀ ਚਲੀ ਗਈ।
ਹੂੰ।
ਉਹਦਾ ਦੋਸਤ ਕਹਿੰਦਾ ਤੇਰੇ ਮਾਮਾ ਮਾਮੀ ਯਾਰ ਬੜੇ ਉਦਾਸ ਹੋ ਗਏ ਵੀ ਤੂੰ ਇਹਨਾਂ ਨਾਲ ਗੱਲ ਕਰ।
ਹੂੰ। ਹੂੰ।
ਉਹ ਕਹਿੰਦਾ ਵੀ ਮਾਮਾ ਕੀ ਗੱਲ ਹੈ? ਨਹੀਂ ਨਹੀਂ ਕੋਈ ਗੱਲ ਨਹੀਂ ਬਣ ਜੇ। ਉਹ ਕਹਿੰਦਾ ਗੱਲ ਦੱਸੋ ਕੀ ਹੈ?
ਹੂੰ।
ਮਾਮੀ ਕਹਿੰਦੀ ਗੱਲ ਆਹ ਹੈ ਵੀ ਜਿਹੜੇ ਜੰਗਲੀ ਜਾਨਵਰ ਉਹ ਫਸਲ ਖਾ ਜਾਂਦੇ ਆ,
ਹੂੰ।
ਵੀ ਹੁਣ ਫਸਲ ਦੀ ਰਾਖੀ ਨਹੀਂ ਹੋਣੀ, ਐਤਕੀ ਦੀ ਫਸਲ ਗਈ, ਪੰਜਾਂ ਦਿਨਾਂ 'ਚ ਤਾਂ ਜਾਨਵਰ ਖਾ ਜਾਣਗੇ।
ਹੂੰ। ਹੂੰ। ਹੂੰ।
ਤੇ ਉਹ ਕਹਿੰਦਾ ਐਂ ਕਿਵੇਂ ਖਾ ਜਾਣਗੇ, ਅਸੀਂ ਹੈਗੇ ਆ।
ਹੂੰ। ਹੂੰ।
ਜਦੋਂ ਅਸੀਂ ਹੈਗੇ ਆ ਕਿਹਾ ਤੇ ਮਾਮੀ ਖੁਸ਼ ਹੋ ਗਈ।
ਅੱਛਾ।
ਪਰ ਮਾਮਾ ਰਾਜੀ ਨਾ ਹੋਇਆ।
ਅੱਛਾ।
ਉਹ ਕਹਿੰਦਾ ਨਹੀਂ ਪੁੱਤ ਮੈਂ ਤੁਹਾਨੂੰ ਨਹੀਂ ਭੇਜ ਸਕਦਾ।
ਹੂੰ।
ਉਹ ਕਹਿੰਦਾ ਨਹੀਂ ਮਾਮਾ ਯਾਰ ਅਸੀਂ ਜਾਵਾਂਗੇ।
ਹੂੰ।
ਉਹਦੇ ਦੋਸਤ ਨੇ ਵੀ ਕਿਹਾ।
ਹੂੰ।
ਮਾਮਾ ਕਹਿੰਦਾ ਪੁੱਤ ਤੁਹਾਨੂੰ ਨਹੀਂ ਪਤਾ, ਇੱਧਰ ਨਾ ਗੈਂਡੇ ਰਹਿੰਦੇ ਆ, ਭੂਤਾਂ।
ਹੂੰ। ਅੱਛਾ। ਅੱਛਾ।
ਉਹ ਗੈਂਡਾ ਕਿਸੇ ਦਾ ਵੀ ਰੂਪ ਧਾਰਨ ਕਰ ਲੈਂਦਾ ਸੀ ਕਹਿੰਦੇ।
ਅੱਛਾ।
ਉਹ ਕਹਿੰਦਾ ਵੀ ਉਹ ਰਹਿੰਦੇ ਆ। ਉਹ ਡਰ ਗਿਆ।
ਉਹ ਜਿਹਨਾਂ ਨੂੰ ਸਲੇਡੇ ਕਹਿ ਦਿੰਦੇ ਹੂੰ।
ਹਾਂ, ਸਲੇਡਾ। ਉਹ ਡਰ ਗਿਆ।
ਹੂੰ।
ਉਹਨਾਂ ਹੁਣ ਦੇਖਿਆ ਬਾਈ ਪਹਿਲਾਂ ਸਾਰਾ ਕੁਝ, ਜਿਹੜਾ ਦੋਸਤ ਸੀ ਉਹ ਕਹਿੰਦਾ ਇਹੋ ਜਿਹਾ ਕੁਛ ਨਹੀਂ ਹੁੰਦਾ।
ਹੂੰ। ਹੂੰ।
ਉਹ ਹੁਣ ਸ਼ਹਿਰੀਏ ਸੀਗੇ।
ਹਾਂ।
ਹਨਾ, ਉਹ ਇਹੋ ਜਿਹਾ ਕੁਛ ਨਹੀਂ ਹੁੰਦਾ, ਸਾਡੇ ਸ਼ਹਿਰਾਂ 'ਚ ਨਹੀਂ ਮਾਮੀ ਇਹਨਾਂ ਗੱਲਾਂ ਨੂੰ ਮੰਨਿਆ ਜਾਂਦਾ।
ਹਾਂ। ਹੂੰ।
ਉਹ ਕਹਿੰਦੀ ਨਹੀਂ ਪੁੱਤ, ਉਹ ਨਹੀਂ ਮੰਨਿਆ ਮਾਮਾ।
ਅੱਛਾ।
ਅਖੀਰ ਚਲੋ ਭਾਣਜੇ ਨੇ ਮਨਾ ਲਿਆ।
ਹੂੰ।
ਤੇ ਰਾਤ ਨੂੰ ਬਾਰਾਂ ਵਜੇ ਚਲੇ ਗਏ।
ਚਲੇ ਗਏ।
ਟਾਰਚ ਚੱਕ ਲਈ, ਸਾਰਾ ਕੁਝ ਚੱਕ ਲਿਆ, ਡਾਂਗ ਚੱਕ ਲਈ ਤੇ ਆਪਦਾ ਖੇਤ ਰਖਵਾਲੀ ਤੇ ਪਹੁੰਚ ਗਏ।
ਹੂੰ। ਹੂੰ।
ਠੰਡ ਦਾ ਟਾਈਮ ਹੈ।
ਹੂੰ।
ਤੇ ਉਹ ਕਹਿੰਦਾ ਵੀ ਅੱਗ ਮਚਾ ਲਾ।
ਹੂੰ।
ਅਸੀਂ ਇੱਥੇ ਆਪਾਂ ਅੱਗ ਤੇ ਬਹਿ ਜਾਂਦੇ ਹਾਂ। ਉਹ ਕਹਿੰਦਾ ਹੁਣ ਅੱਗ ਕਿੱਥੋਂ ਮਚਾਵਾਂਗੇ, ਐਂ ਬਹਿ ਜਾ ਯਾਰ।
ਹੂੰ।
ਉਹ ਬੈਠੇ ਬੈਠਿਆਂ ਦੀ ਅੱਖ ਲੱਗ ਗਈ,
ਅੱਛਾ।
ਕਿਉਂਕਿ ਟਾਈਮ ਬਹੁਤ ਹੋ ਚੁੱਕਿਆ ਸੀ।
ਹੂੰ।
ਉਹ ਪੜਾਕ ਕੇ ਉੱਠਿਆ।
ਹੂੰ।
ਜਦੋਂ ਉਹਨੇ ਉੱਠ ਕੇ ਵੇਖਿਆ ਨਾਲ ਦਾ ਸੁੱਤਾ ਪਿਆ।
ਹੂੰ।
ਉਹ ਕਹਿੰਦਾ ਓਏ ਮੈਨੂੰ ਕਾਹਤੋਂ ਉਠਾਉਂਦਾ ਸੀ?
ਹੂੰ।
ਉਹ ਕਹਿੰਦਾ ਨਹੀਂ।
ਹੂੰ।
ਕਹਿੰਦਾ ਯਾਰ ਮੈਨੂੰ ਹਲੂਣਿਆ ਕਿਸੇ ਨੇ।
ਅੱਛਾ।
ਉਹ ਕਹਿੰਦਾ ਪਤੰਦਰਾ ਕੀ ਕਰੀ ਜਾਂਦਾ, ਮੈਂ ਤਾਂ ਸੁੱਤਾ ਪਿਆ।
ਹੂੰ।
ਕਹਿੰਦਾ ਸਲੇਡਾ ਆ ਗਿਆ।
ਅੱਛਾ।
ਉਹ ਆ ਕਿਉਂ ਐਵੇਂ ਜਵਾਕਾਂ ਵਾਲੀਆਂ ਜਬਲੀਆਂ ਮਾਰਦਾ ਹੁੰਦਾ, ਇਹ ਗੱਲਾਂ ਨਹੀਂ ਹੁੰਦੀਆਂ।
ਹਾਂ।
ਹੁਣ ਉਹ ਪਹਿਲਾਂ ਸਾਰਾ ਕੁਝ ਦੇਖੀ ਬੈਠਾ ਸੀ ਬਈ, ਤੇ ਉਹਨੇ ਨੂੰ ਸਾਹਮਣਿਓਂ ਉਹਨੂੰ ਕੋਈ ਬੰਦਾ ਆਉਂਦਾ ਸੀ।
ਹਾਂ। ਅੱਛਾ।
ਦੋਨੇ ਹੱਕੇ ਬੱਕੇ ਰਹਿ ਗਏ। ਉਹ ਕਹਿੰਦੇ ਬੰਦਾ ਆ ਰਿਹਾ।
ਹੂੰ। ਹੂੰ।
ਮਤਲਬ ਤੁਰਦਾ ਤੁਰਦਾ ਜਦੋਂ ਨੇੜੇ ਆਇਆ ਤਾਂ ਉਹਨਾਂ ਦਾ ਮਾਮਾ, ਉਹ ਮੂੰਹ ਵੱਲ ਦੇਖੀ ਜਾਂਦੇ ਆ, ਉਹਦੇ ਤੱਕੀ ਜਾਂਦੇ ਆ।
ਅੱਛਾ। ਹੂੰ।
ਉਹ ਕਹਿੰਦਾ ਕੀ ਗੱਲ ਬੋਲਦੇ ਨਹੀਂ?
ਹੂੰ।
ਉਹ ਕਹਿੰਦੇ ਮਾਮਾ ਤੂੰ?
ਹੂੰ।
ਹਾਂ। ਉਹ ਕਹਿੰਦਾ ਪੈਰ ਠੀਕ ਹੋ ਗਿਆ, ਮੈਂ ਆ ਗਿਆ। ਉਹ ਕਹਿੰਦੇ ਸੱਟ ਕਿੱਥੇ ਗਈ?
ਅੱਛਾ। ਹਾਂ।
ਉਹ ਕਹਿੰਦਾ ਸੱਟ ਠੀਕ ਹੋ ਗਈ।
ਹੂੰ।
ਕਹਿੰਦਾ ਮੇਰੀ ਤਾਂ ਸੱਟ ਠੀਕ ਹੋ ਗਈ, ਤੁਹਾਡੀ ਮਾਮੀ ਬਿਮਾਰ ਹੋ ਗਈ।
ਹੂੰ।
ਕਹਿੰਦਾ ਉਹਨੂੰ ਲਈ ਜਾਂਦਾ ਸੀ।
ਹੂੰ।
ਕਹਿੰਦਾ ਉਹ ਤੋਂ ਗਾਂਹ ਕਹਿੰਦਾ ਆਪਣਾ ਸਾਈਕਲ ਖਰਾਬ ਹੋ ਗਿਆ।
ਅੱਛਾ।
ਕਹਿੰਦਾ ਮੈਂ ਕਿਹਾ ਚੱਲ ਭਾਣਜਿਆਂ ਨੂੰ ਲਿਆਵਾਂ, ਮਦਦ ਕਰਨਗੇ।
ਹੂੰ। ਹੂੰ।
ਤੇ ਉਹ ਕਹਿੰਦਾ ਵੀ ਛੇਤੀ ਚੱਲ ਫਿਰ, ਤਾਂ ਮਾਮੀ ਤਾਂ ਹੁਣ ਉਲਝ ਗਏ, ਭੁੱਲ ਗਏ ਸਾਰਾ ਕੁਛ, ਛੇਤੀ ਕਰ, ਮਾਮੀ ਬਾਹਲੀ ਬਿਮਾਰ ਆਪਣੀ ਤਾਂ ਰਾਹ 'ਚ ਇਕੱਲੀ ਹੈ।
ਹੂੰ। ਅੱਛਾ। ਹੂੰ।
ਚੱਲ ਮਾਮਾ ਕਿੱਧਰ ਦੀ ਜਾਣਾ, ਤੈਨੂੰ ਰਸਤੇ ਦਾ ਪਤਾ। ਉਹ ਹਾਂ, ਉਹ ਕਹਿੰਦਾ ਇੱਥੋਂ ਸੱਜੇ ਹੋ ਜਾਓ।
ਚਲਾਵਾ ਹੋਣਾ। ਹਾਂ।
ਸਲਾਹ ਬਾਈ।
ਹਾਂ।
ਉਹ ਕਹਿੰਦਾ ਇੱਥੋਂ ਸੱਜੇ ਹੋ ਜਾਓ।
ਹੂੰ।
ਤੇ ਉਹ ਸੱਜੇ, ਉਹ ਕਹਿੰਦੇ ਤਾਂ ਜੰਗਲ ਨੂੰ ਜਾਂਦਾ ਰਾਹ ਯਾਰ।
ਹਾਂ।
ਉਹ ਕਹਿੰਦਾ ਇਹ ਤਾਂ ਰਸਤਾ ਹੀ ਹੈ ਨਹੀਂ ਮਾਮਾ ਕੋਈ।
ਹੂੰ।
ਉਹ ਕਹਿੰਦਾ ਮੈਨੂੰ ਪਤਾ ਨਾ, ਮੈਂ ਇੱਥੇ ਜੰਮਿਆ, ਮੈਨੂੰ ਝੂਰ ਮੋਰੀਆਂ ਸਾਰੀਆਂ ਪਤਾ, ਮੈਂ ਲੈ ਜਾਊ, ਚਲੋ।
ਹੂੰ। ਹੂੰ। ਹੂੰ।
ਉਹ ਕਹਿੰਦਾ ਮੁੜ ਪਏ ਸੱਜੇ ਨੂੰ।
ਹੂੰ। ਹੂੰ।
ਜਦੋਂ ਸੱਜੇ ਨੂੰ ਮੁੜੇ ਤੇ ਕਹਿੰਦਾ ਮੇਰੇ ਉਹਦੇ ਦਿਮਾਗ 'ਚ ਵੱਜੀ
ਭਾਣਜੇ ਦੇ।
ਮਾਮਾ ਨਹੀਂ।
ਹਾਂ।
ਉਹਨੇ ਨਾਲ ਦੇ ਨੂੰ ਕਿਹਾ, ਕਹਿੰਦਾ ਯਾਰ ਗੱਲ ਆਹ ਹੈ।
ਹੂੰ।
ਉਹ ਕਹਿੰਦਾ ਵੀ ਤੇਰਾ ਕੀ ਕਹਿਣ ਦਾ ਮਤਲਬ ਵੀ ਇਹ ਮਾਮਾ ਨਹੀਂ ਤੇਰਾ? ਉਹ ਕਹਿੰਦਾ ਨਹੀਂ। ਉਹ ਕਹਿੰਦਾ ਚੱਲ ਸਿੱਧਾ ਹੋ ਕੇ ਤੁਰਿਆ ਚੱਲ।
ਹੂੰ। <laughs>
ਜਦੋਂ ਕਹਿੰਦਾ ਗਾਂਹ ਗਏ ਤਾਂ ਤਲਾਅ ਆ ਗਿਆ ਪਾਣੀ ਵਾਲਾ।
ਅੱਛਾ। ਅੱਛਾ।
ਜਦੋਂ ਉੱਥੇ ਖੜੇ ਜਾ ਕੇ ਪਾਣੀ ਵਾਲੇ ਤਲਾਅ ਕੋਲੇ ਆਏ, ਜਦੋਂ ਉਹਦੇ ਵੱਲ ਝਾਕੇ ਤਾਂ ਟਿੰਬਰ ਗਏ, ਬਦਲ ਗਿਆ ਰੰਗ ਰੂਪ ਉਹਦਾ, ਮਾਮਾ ਤਾਂ ਰਿਹਾ ਹੀ ਨਹੀਂ, ਉਹ ਕੁਛ ਹੋਰ ਬਣ ਗਿਆ।
ਹਾਂ। ਹਾਂ। ਕੀ ਬਣ ਗਿਆ? ਅੱਛਾ।
ਉਹ ਜਿਹੜਾ ਨਾਲ ਦਾ ਸੀਗਾ ਉਹ ਹਨੂੰਮਾਨ ਚਾਲੀਸਾ ਪੜ੍ਹਨ ਲੱਗ ਗਿਆ
ਭਾਣਜਾ।
ਉਹਦੇ ਨਾਲ ਦਾ।
ਹਾਂ, ਜਿਹਨੂੰ ਪਤਾ ਸੀਗਾ ਜਾਣੀ।
ਹਾਂ, ਉਹ ਹਨੂੰਮਾਨ ਚਾਲੀਸਾ ਪੜ੍ਹਨ ਲੱਗ ਗਿਆ ਜਦੋਂ, ਤੇ ਉਹ ਤੁਰ ਪਏ, ਉਹ ਮਗਰ ਤੁਰ ਪਿਆ ਉਹਨਾਂ ਦੇ।
ਹੂੰ। ਹੂੰ।
ਪਰ ਜਦੋਂ ਉਹਨਾਂ ਨੇ ਹਨੂੰਮਾਨ ਚਾਲੀਸਾ ਪੜ੍ਹਿਆ ਪਿੱਛੇ ਹੋ ਗਿਆ,
ਅੱਛਾ।
ਫਿਰ ਭੱਜ ਲਏ। ਉਹ ਭੱਜ ਕੇ ਘਰੇ ਵੜ ਗਏ।
ਅੱਛਾ। ਹਾਂ।
ਘਰੇ ਵੜ ਕੇ ਫਿਰ ਉਹਦੇ ਮਾਮੇ ਨੂੰ ਉਠਾਇਆ, ਮਾਮੇ ਨੂੰ ਦੱਸਿਆ ਸਾਰੀ ਗੱਲ।
ਹਾਂ।
ਮਾਮਾ ਕਹਿੰਦਾ ਉਹ ਮੇਰਾ ਰੂਪ ਧਾਰਨ ਕਰ ਗਿਆ ਸੀ, ਤੁਸੀਂ ਕਿਵੇਂ ਬਚੇ?
ਅੱਛਾ। ਹਾਂ।
ਕਹਿੰਦਾ ਉਹ ਤਾਂ ਜਿੰਨੇ ਨੂੰ ਟੱਕਰਿਆ ਛੱਡਦਾ ਹੀ ਨਹੀਂ।
ਅੱਛਾ।
ਉਹ ਕਹਿੰਦਾ ਫਿਰ ਅਸੀਂ ਤਾਂ ਆਪਦੀ ਤਰਕੀਬ ਨਾਲ ਬਚ ਗਏ, ਅਸੀਂ ਤਾਂ ਮਾਲਕ ਦਾ ਨਾਂ ਲਿਆ ਭੱਜਿਆ ਏ, ਉਹ ਨਹੀਂ ਨੇੜੇ ਆਉਂਦਾ।
ਹੂੰ। ਹੂੰ।
ਤੂੰ ਕਹਿੰਦਾ ਪਹਿਲੇ ਇਨਸਾਨ ਹੈ ਜਿਹੜੇ ਉਹ ਸਲਾਵੇ ਤੋਂ ਬਚ ਕੇ ਆਏ ਆ, ਨਹੀਂ ਉਹ ਨਹੀਂ ਚੜਦਾ।
ਹੂੰ। ਅੱਛਾ, ਮਾਰ ਦਿੰਦਾ ਸੀ ਬੰਦੇ ਨੂੰ ਨਾ।
ਹਾਂ,
ਇਹ ਪਹਿਲਾਂ ਵੀ ਬਾਬਾ ਹੁੰਦੇ ਸੀਗੇ।
ਬੰਦਾ ਕਹਿੰਦੇ ਉਹਨੂੰ ਦੇਖ ਕੇ ਹੀ ਬੰਦੇ ਦਾ ਜਿਹੜਾ ਹਾਰਟ ਹੈ ਜਿਹੜਾ ਫੇਲ ਹੋ ਜਾਂਦਾ ਸੀ, ਦਿਲ ਕੰਮ ਛੱਡ ਜਾਂਦਾ ਸੀ ਬਸ, ਡਰਾਉਣੀ ਸ਼ਕਲ ਬਣਾ ਦਿੰਦਾ।
ਅੱਛਾ। ਇੰਨੀ ਡਰਾਉਣੀ ਸ਼ਕਲ ਬਣਾ ਲੈਂਦਾ।
ਯਾਰ ਹੁਣ ਬੰਦਾ ਬੰਦੇ ਤੋਂ ਤੇਰੇ ਮੂਹਰੇ ਖੜਾ ਢੱਠਾ ਬਣ ਗਿਆ ਇੱਕ ਮਿੰਟ 'ਚ, ਤੂੰ ਕੀ ਕਰੇਂਗਾ?
ਹਾਂ, ਡਰ ਜੂ ਬਾਬਾ ਬੰਦਾ।
ਉਹ ਵੀ ਹਨੇਰਾ ਹੋਵੇ।
ਹਾਂ।
ਇਹ ਗੱਲ ਹੀ ਮੈਂ ਉਸ ਤਰੀਕੇ ਨਾਲ ਸੁਣਾਉਂਦਾ ਹਨੇਰੇ 'ਚ ਖੜ ਕੇ, ਤੂੰ ਹੁਣੇ ਡਰੀ ਜਾਣਾ ਸੀ।
ਹਾਂ, ਸਹੀ ਗੱਲ ਆ।